ਤਹਿਸੀਲਦਾਰ ਆਂਦੇ ਹਨ, ਪਰ ਉਹ ਲਾਲੀਪਾਪ ਦੇਈਏ ਚੱਲੀ ਜਾਂਦੇ ਨੇ।
ਕਿਆ ਦੇ?
ਇੱਕੇ ਲਾਲੀਪਾਪ ਦਿੰਦੇ, ਬਸ ਕੰਮ ਲੱਗਣੇ ਵਾਲਾ ਅੱਜ ਕੱਲ੍ਹ ਕੰਮ ਲੱਗਣੇ ਵਾਲਾ। ਪਹਿਲਾਂ ਆਖਾ ਇਹ ਕਿਸ਼ਤੀ ਭੇਜਾ ਦੇ, ਕਿਸ਼ਤੀ ਭੇਜਾ ਦੇ।
ਕਿਸ਼ਤੀ ਕਿੱਥੇ ਹੀ ਪੁੱਜੀ ਦੀ ਉਹ?
ਕਿਸ਼ਤੀ ਆਖਾ ਹੈ ਪਹਿਲਾਂ ਰਾਮਬਨ ਪੁੱਜੀ ਦੀ ਕਿ ਉਹ ਟਰੱਕ ਹੀ ਲੋਡ ਹੋਆ ਦੀ, ਵੀ ਸੁਣਨੀ ਆਇਆ ਕਿ ਟਰੱਕ ਫ- ਉੱਥੇ
ਬਣਨਾ ਚਾਹੀਦਾ। ਬੱਚੇ ਆ, ਬੁੱਢੇ ਆ, ਬਜ਼ੁਰਗ ਆ, ਪੱਥਰ ਹੈ, ਰਸਤਾ ਵੀ ਬਣਨਾ ਚਾਹੀਦਾ, ਪੁਲ ਵੀ ਬਣਨਾ ਚਾਹੀਦਾ। ਪਹਿਲੇ ਵੀ ਆਇਆ ਕਈ ਵਾਰ ਵੈਸੇ, ਹੁਣ ਮੈਨੂੰ ਕਾਫੀ ਦੇਰ ਹੋ ਗਈ, ਹੁਣ ਮੈਂ ਦੁਬਾਰਾ ਆਇਆ। ਹੁਣ ਪੁਲ ਰੁੜ ਗਿਆ ਜਿਹੜਾ, ਪਹਿਲੇ ਪੁਲ ਹੈ ਸੀ।
ਅਸ ਦਿਖਾ ਦੇ ਕਿ ਪੁਲ ਦੀ ਇੰਨੀ ਜ਼ਿਆਦਾ ਪਰੇਸ਼ਾਨੀ ਜਿਹੜਾ।
ਸਾਥੀਓ, ਅੱਜ ਜਿਹੜੀ ਤੁਸੀਂ ਮੈਂ ਸਟੋਰੀ ਦੱਸਣ ਲੱਗਾ, ਤਾਂ ਦਿਖ ਸਕਦੇ ਹੋ ਕਿ ਜਿਹੜੀ ਸਾਡੇ ਚੈਨਲ ਦੀ ਟੀਮ ਹੈ, ਅੱਜ ਇੱਕ ਬੜੀ ਵੱਡੀ ਸਟੋਰੀ ਜਿਹੜੀ ਤੁੰਦੇ ਲਈ ਅਸ ਜਾ ਰਹੇ ਕਰਨ। ਤੋ ਦਿਖ ਸਕਦੇ ਹੋ ਕਿ ਕਿੰਨਾ ਪਹਾੜੀ ਇਲਾਕਾ ਤੇ ਕਿੰਨੀ ਕਠਿਨਾਈ ਦਾ ਸਾਨੂੰ ਸਾਹਮਣਾ ਕਰਨੇ ਲਈ ਜਾਣੇ ਪਉਂਦਾ। ਤੁਸੀਂ ਦੱਸਦੇ ਤਸਵੀਰਾਂ ਮੈਂ ਤੁਸੀਂ ਦੱਸਣੇ ਦੀ ਕੋਸ਼ਿਸ਼ ਕਰਾਂਗੀ। ਅੱਜ ਚੈਨਲ ਦੀ ਟੀਮ ਤੁਸੀਂ ਇੱਕ ਐਸੀ ਸਟੋਰੀ ਤੁਸੀਂ ਦੱਸਗ ਕਿ ਤੋਹ ਵੀ ਜਿਲੇ ਦਿਖ ਗਏ ਤਾਂ ਤੋਹ ਵੀ ਹੈਰਾਨ ਹੋਈ ਜਾਗਿਓ। ਆਈ ਚੱਲੇ ਨਾ, ਮਰ ਅਜੇ ਤੱਕ ਇੱਥੇ ਐਡਮਿਨਿਸਟ੍ਰੇਸ਼ਨ ਦੀ ਤਰਫਾਂ ਕੋਈ ਵੀ ਜਿਹੜੀ ਸਹੂਲਤ ਨਹੀਂ ਮਿਲੀ। ਕਿੰਨੀ ਜ਼ਿਆਦਾ ਲੋਕਾਂ ਦੀ ਪਰੇਸ਼ਾਨੀ ਦਾ ਸਾਹਮਣਾ ਕਰਨੇ ਪਵਾ ਦਾ। ਸਿੱਧੀਆਂ ਤਸਵੀਰਾਂ ਮੈਂ ਤੁੰਦੇ ਕੰਨੇ ਸਾਂਝੀਆਂ ਕਰਗਾ, ਤੋ ਦਿਖ ਸਕਦੇ ਇਸ ਸਟੋਰੀ ਕੰਨੇ ਜੁੜੀ ਰਹੋ ਤੇ ਤੋ ਦੇਖੋ ਕਿ ਐਡਮਿਨਿਸਟ੍ਰੇਸ਼ਨ ਅਜੇ ਤੱਕ ਇਹਨਾਂ ਲੋਕਾਂ ਦੀ ਕੀ ਨਹੀਂ ਸੁੱਧ ਬੁੱਧ ਲੈ ਦੀ।
ਅੱਜ ਦੇ ਸਮੇਂ 'ਚ ਜਿੱਥੇ ਹਿੰਦੁਸਤਾਨ ਆਖਦਾ ਕਿ ਅਸੀਂ ਚੰਨ ਉੱਪਰ ਪੁੱਜੀ ਗਏ ਹਾਂ, ਮਰ ਤਸਵੀਰਾਂ ਤੋਂ ਦਿਖ ਸਕਦੇ ਹੋ ਬਾਬਾ ਭੈੜ ਦੇਵਤੇ ਜਿਸਲੇ ਵੀ ਕੋਲ ਨੇ ਦਰਸ਼ਨ ਕਰਨ ਜਾਣਾ ਹੈ ਤੇ ਕਿੰਨੀ ਕਠਿਨਾਈ ਦਾ ਸਾਹਮਣਾ ਕਰਨੇ ਪਵਾ ਦਾ। ਸਾਥੀਓ, ਜਿੰਨਾ ਤੁਸੀਂ ਪਤਾ ਕਿ ਛੱਬੀ ਅਗਸਤ ਕੀ ਇੰਨਾ ਜ਼ਿਆਦਾ ਤਬਾਹੀ ਸਾਡੇ ਜੰਮੂ ਵਿੱਚ ਦਿਖਣੇ ਲਈ ਮਿਲੀ, ਉਹਦੇ ਚਲਦੇ ਗਏ ਬਾਬਾ ਭੈੜ ਦੇਵਤੇ ਦਾ ਜਿਹੜਾ ਪੁਲ ਹੈ ਉਹ ਵੀ ਰੁੜੀ ਆ। ਸਾਡੇ ਕੰਨੇ ਦੀਦੀ ਹੋਰ, ਦੀਦੀ, ਸਾਡੇ ਦਰਸ਼ਕਾਂ ਨੂੰ ਥੋੜਾ ਜਿਹਾ ਦੱਸੋ ਹਾਂ ਕਿ ਕਿਹੜੀ ਜਗ੍ਹਾ ਤੋਂ ਤੁਸੀਂ ਆਏ ਹੋ?
ਅਸ ਇੱਧਰ ਹੀ ਰਹਿਣੇ ਵਾਲੇ ਆ, ਕੱਟਲ ਬਟਾਲ ਦੇ।
ਕੱਟਲ ਬਟਾਲ।
ਹਾਂਜੀ।
ਤੇ ਕਿੰਨੀ ਸ- ਪਰੇਸ਼ਾਨੀ ਦਾ ਸਾਹਮਣਾ ਕਰਨੇ ਪਵਾ ਦਾ?
ਜਿਹੜੇ ਇੱਧਰ ਦੇ ਲੋਕ ਨੇ, ਉਹਨੇ ਤੇ ਬੜੀ ਪਰੇਸ਼ਾਨੀ ਹੈ, ਮਤਲਬ ਨਿੱਕੇ ਨਿੱਕੇ ਬੱਚੇ ਘਰ ਬਿਮਾਰ ਹੋਆ ਦੇ, ਇੰਨਾ ਇੰਨਾ ਮੁਸ਼ਕਲ ਹੋਈ ਦਾ ਹਨਾ। ਹੁਣ ਠੀਕ ਆ, ਫਿਰ ਉਹਨੇ ਆਪਣਾ ਸਾਧਨ ਬਣਾਇਆ ਮਤਲਬ ਅੰਦ- ਅੱਗੇ ਪਿੱਛੇ।
ਤੇ ਇਹ ਸਰਕਾਰ ਦੀ ਤਰਫਾ ਕੋਈ ਸਹੂਲਤ ਨਹੀਂ ਇੱਥੇ, ਕੋਈ ਕਿਸ਼ਤੀ ਵਗੈਰਾ?
ਨਾ ਨਾ ਨਾ, ਇਹਨੇ ਆਪਣੇ ਗ੍ਰਾਂ ਦੇ ਲੋਕੇ ਕੀਤੇ ਦਾ ਹੈ।
ਆਪਣੇ ਗ੍ਰਾਂ ਦੇ ਲੋਕਾਂ ਕੀਤੇ ਦਾ ਹੈ।
ਹਾਂਜੀ। ਹਾਂਜੀ।
ਵੀ ਬਹੁਤ ਜ਼ਿਆਦਾ ਪਰੇਸ਼ਾਨੀ ਆ।
ਬੜੀ ਜ਼ਿਆਦਾ।
ਜਿਹੜੀ ਸਾਡੀ ਕੋਈ ਖਬਰ ਦਿਖਾ ਕੋਈ ਐਡਮਿਨਿਸਟ੍ਰੇਸ਼ਨ, ਉਹਨੇ ਕੀ ਆਖਣਾ ਚਾਹੁੰਦੇ ਕਿ ਕੋਈ ਇੰਦੇ ਉੱਪਰ ਥੋੜਾ ਬਹੁਤ ਸੁੱਧ ਬੁੱਧ ਲੈਣੀ ਚਾਹੀਦੀ?
ਹਾਂਜੀ, ਕਰਨਾ ਚਾਹੀਦਾ ਇਹਦੇ ਵਾਸਤੇ ਮਹਾਰਾਜ, ਕੋਈ ਕਿਸ਼ਤੀ ਵਗੈਰਾ, ਕੋਈ ਮਤਲਬ ਕੋਈ ਨਾ ਕੋਈ ਇੰਤਜ਼ਾਮ ਹੋਣਾ ਚਾਹੀਦਾ ਇਹਦੇ ਵਾਸਤੇ। ਇਹ ਆਪਣਾ ਕੰਮ ਕਾਜ ਛੱਡੀਏ ਵਿਚਾਰੇ, ਕਈਆਂ ਮੈਟਾਡੋਰਾਂ ਪਾਈਆਂ ਛੱਡੀਏ, ਮਤਲਬ ਇਹ ਚਲਾ ਦੇਣ।
ਤੇ ਇਹ ਬੜਾ ਰਿਸਕ ਹੈ, ਅਸੀਂ ਦਿਖਾ ਦੇ ਜਿਲੇ ਅਸੀਂ ਵੀ ਇਹਦੇ ਉੱਪਰ ਸਵਾਰੀ ਕਰਾ ਦੇ ਹਾਂ ਤੇ ਬਹੁਤ ਜ਼ਿਆਦਾ ਰਿਸਕ ਹੈ।
ਹਾਂਜੀ।
ਮਰ ਪਾਣੀ ਕਿੰਨਾ ਡੂੰਘਾ ਹੋ ਗਿਆ ਇੱਥੇ ਤੁਹਾਨੂੰ ਕੀ ਲੱਗਦਾ?
ਬਹੁਤ ਜ਼ਿਆਦਾ, ਹੁਣ ਤਾਂ ਬਹੁਤ ਜ਼ਿਆਦਾ ਹੋਈਦਾ ਨਾ, ਜਦੋਂ ਇਹ ਬਾਰਿਸ਼ ਹੋਈ ਨਾ, ਬਹੁਤ ਜ਼ਿਆਦਾ ਹੋਈਦਾ। ਹਮ। ਪਹਿਲੇ ਮਤਲਬ ਇਆਂ ਰਵਾਰ ਪਾਰ ਚੰਦੇ ਹੈ ਲੋਕ, ਪਰ ਹੁਣ ਪਾਣੀ ਜਿਹੜੀ ਬਾਰਿਸ਼ ਹੋਈ ਉਹਦੇ ਕੰਨੇ ਮਤਲਬ ਬਿਲਕੁਲ ਇਆਂ ਪਾਣੀ ਪੱਥਰ ਲੱਭਦੇ ਵੀ ਨਹੀਂ ਆ ਥੱਲੇ, ਇੰਨਾ ਡੂੰਘਾ ਹੋਈ ਦਾ ਹੁਣ।
ਸਾਥੀਓ, ਤੋਂ ਦਿਖ ਸਕਦਾ ਕਿ ਸਾਰਾ ਸਿਸਟਮ ਕੇ ਜਗਾੜਾ ਪਰ ਚਲਾ ਦਾ। ਸੀ ਕੁਛ ਦੇਰ ਪਹਿਲਾਂ ਵੀ ਇੱਕ ਪੋਸਟ ਪਾਈ ਸੀ ਕਿ ਕੰਮ ਜਿਹੜਾ ਜਗਾੜਾ ਪਰ ਚਲਾ ਦਾ, ਕਿੰਨੀ ਪਰੇਸ਼ਾਨੀ ਦਾ ਸਾਹਮਣਾ ਕਰਨੇ ਪਵਾ ਦਾ। ਮਰ ਜਿਹੜੀਆਂ ਤਸਵੀਰਾਂ ਮੈਂ ਤੁਸੀਂ ਦੱਸਾਂ ਦਾ, ਇੱਕ ਵਾਰੀ ਫੇਰ ਦੱਸਗਾ,
ਇਹ ਬਾਬਾ ਭੈੜ ਦੇਵਤੇ ਦੇ ਸਥਾਨ ਉੱਪਰ ਜਿਹੜੇ ਲੋਕ ਦਰਸ਼ਨ ਕਰਨ ਜਾਂਦੇ ਨੇ, ਸ਼ਰਧਾਲੂ ਜਿਹੜੇ ਮੱਥਾ ਟੇਕਣ ਜਾਂਦੇ ਬਾਬਾ ਭੈੜ ਦੇਵਤੇ ਦੇ, ਤੋ ਇਸ ਟੂਪ ਦਾ ਜਿਹੜਾ ਦੇਸੀ ਜੁਗਾੜ ਬਣਾਇਆ ਦਾ ਕੁਝ ਸਥਾਨੀ ਲੋਕਾਂ, ਉਹਦੇ ਉੱਤੋਂ ਦਿਖ ਸਕਦੇ ਕਿ ਛੋਟਾ ਜਿਹਾ ਬੱਚਾ ਵੀ ਤੁਸੀਂ ਦੱਸ ਗਏ ਕਿੰਨਾ ਮਿਹਨਤ ਕਰੀਏ ਜਿਹੜੇ ਇੱਥੇ ਸ਼ਰਧਾਲੂ ਆਉਂਦੇ ਨੇ ਉਹਦਾ ਮੱਥਾ ਟੇਕਣੇ ਲਈ। ਤੁਸੀਂ ਪਤਾ ਦੇਖੋ ਕਿੰਨਾ ਰੱਸੀ ਖਿੱਚੀ ਜਾ ਰਹੀ ਹੈ। ਲਾਈਵ ਤਸਵੀਰਾਂ ਜਿਹੜੀਆਂ ਅਸ ਆਪਣੇ ਚੈਨਲ ਦੇ ਰਾਹੀਂ ਤੁੰਦੇ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕਰਾ ਰਹੇ ਹਾਂ, ਮਗਰ ਵੀਡੀਓ ਵੀ ਜਰੂਰ ਸ਼ੇਅਰ ਕਰਿਓ ਕਿ ਇਸ ਐਡਮਿਨਿਸਟ੍ਰੇਸ਼ਨ ਤੱਕ ਕਰੇ ਸਾਡਾ ਇੱਕ ਖਬਰ ਜਰੂਰ ਪੁੱਜਣੀ ਚਾਹੀਦੀ, ਕਿਉਂਕਿ ਬਹੁਤ ਹੀ ਜ਼ਿਆਦਾ ਪਰੇਸ਼ਾਨੀ ਦਾ ਜਿਹੜਾ ਸਾਹਮਣਾ ਜਿਹੜਾ ਸਥਾਨੀ ਲੋਕਾਂ ਨੂੰ ਕਰਨੇ ਪਉਂਦਾ, ਖਾਸ ਕਰ ਜਿਹੜੇ ਸ਼ਰਧਾਲੂ ਸ਼ਰਧਾਲੂ ਜਿਹੜੇ ਇੱਥੇ ਆਦੇ ਨੇ, ਉਹਨਾਂ ਨੂੰ ਬਹੁਤ ਹੀ ਜ਼ਿਆਦਾ ਪਰੇਸ਼ਾਨੀ ਦਾ ਸਾਹਮਣਾ ਕਰਾ ਦਾ ਕਰਨੇ ਪਉਂਦਾ। ਮਗਰ ਅਸ ਐਡਮਿਨਿਸਟ੍ਰੇਸ਼ਨ ਅੱਗੇ ਇਹ ਅਪੀਲ ਕਰਕੇ ਕਿ ਕਮ ਸੇ ਕਮ ਇੱਕ ਕਿਸ਼ਤੀ ਉਹੀ ਇਹਨੇ ਕਿ ਪ੍ਰੋਵਾਈਡ ਕੀਤੀ ਜਾਏ ਕਿ ਜਿਹਦੇ ਕੰਨੇ ਜਿਹੜੇ ਜਿਹੜੇ ਬਾਬਾ ਭੈੜ ਦੇਵਤੇ ਦੇ ਲੋਕ, ਜਿਹੜੇ ਸ਼ਰਧਾਲੂ ਜਿਹੜੇ ਇੱਥੇ ਦਰਸ਼ਨ ਕਰਨ ਆਉਂਦੇ ਨੇ, ਉਹਨਾਂ ਦੀ ਥੋੜੀ ਬਹੁਤੀ ਸਹੂਲਤ ਮਿਲ ਸਕੇ। ਦਰਸ਼ਕੋ, ਤੋਂ ਦਿਖ ਸਕਦੇ ਹੋ, ਵੀਡੀਓ ਕੀ ਸ਼ੇਅਰ ਜ਼ਰੂਰ ਕਰਦੇ ਜਾਇਓ ਕਿ ਜਿੰਨੇ ਵੀ ਸਾਡੇ ਦਰਸ਼ਕ ਨੇ ਉਹਦੇ ਕੋਲ ਇਹ ਖਬਰ ਪੁੱਜ ਸਕੇ, ਕਿਉਂਕਿ ਬਹੁਤ ਹੀ ਜ਼ਿਆਦਾ ਜਿਹੜੀ ਪਰੇਸ਼ਾਨੀ ਆਵਾ ਦੀ ਹੈ। ਮੈਂ ਤਸਵੀਰਾਂ ਬਾਬਾ ਭੈੜ ਦੇਵਤੇ ਦੀਆਂ ਨੇ, ਜਿੱਥੇ ਅੱਜ ਐਤਵਾਰ ਦਾ ਦਿਨ ਹੈ ਤੇ ਇੱਥੇ ਕਾਫੀ ਸ਼ਰਧਾਲੂ ਜਿਹੜੇ ਨੇ ਆਪਣੀਆਂ ਸੁੱਖਣਾ ਮੰਨਤਾਂ ਜਿਹੜੀਆਂ ਪੂਰੀਆਂ ਕਰਨ ਲਈ ਇੱਥੇ ਲੋਕ ਮੱਥਾ ਟੇਕਣ ਆਉਂਦੇ ਨੇ, ਕਿਉਂਕਿ ਬਹੁਤ ਜ਼ਿਆਦਾ ਦਿੱਕਤ ਹੈ। ਅਸ ਬਾਰ-ਬਾਰ ਇਹ ਗੱਲਬਾਤ ਬੋਲਾ ਦੇ ਹਾਂ। ਕੁਝ ਸਥਾਨੀ ਲੋਕ ਵੀ ਜੁੜੀ ਚੁੱਕੇ ਨੇ, ਇਹਦੇ ਕੋਲੇ ਪੁੱਛ ਗਏ ਕਿ ਕਿੰਨੀ ਪਰੇਸ਼ਾਨੀ ਆ ਰਹੀ ਬਈ, ਕਿੰਨੀ ਕੁ ਪਰੇਸ਼ਾਨੀ ਆ ਰਹੀ ਇੱਥੇ।
ਭਈਆ, ਜੈ ਬਾਬੇ ਦੀ। ਸਭ ਤੋਂ ਪਹਿਲਾਂ ਜੈ ਬਾਬੇ ਦੀ, ਉਹਦੇ ਬਾਅਦ ਚ ਤੁੰਦਾ ਧੰਨਵਾਦ ਹੈ ਜਿਹੜਾ ਮੀਡੀਆ ਦਾ। ਇਹ ਤੁਸ ਪਾਰ ਕੈਮਰਾ ਲਾਈਏ ਦੇਖੀ ਸਕਦੇ ਹੋ ਕਿ ਅਗਰ ਅਸੀਂ ਬਾਬੇ ਦਾ ਦਰਸ਼ਨ ਕਰਨ ਜਾਣਾ ਹੋਵੇ ਤੇ ਕੱਲ ਕੀ ਬਾਰਿਸ਼ ਆਈ ਆ, ਅਸ ਪਾਰ ਹੋਚੈ ਤੇ ਅਸੀਂ ਇੱਧਰ ਕਿੰਨਾ ਆਣਾ? ਅਸੀਂ ਤੇ ਸਾਡੇ ਵਾਸਤੇ ਖੱਜਲੀ ਹੈ ਨਾ। ਇਹ ਸਥਾਨੀय ਲੋਕਾਂ ਦੀ ਬਹੁਤ ਬੜੀ ਮਿਹਰਬਾਨੀ ਹੈ ਜਿਹਨਾਂ ਨੇ ਆਪਣਾ ਦੇਸੀ ਜੁਗਾੜ ਲਾਈ ਹੈ, ਅसें ਗੀ ਪਾਰ ਵਾਰ ਕਰਾ ਦੇਣਾ। ਸਰਕਾਰ ਅੱਗੇ ਇਹ ਅਪੀਲ ਕਰਨੇ ਆ ਕਿ ਜਿੰਨਾ ਅਸੀਂ ਪਹਿਲਾ ਸਾਧਨ ਮਿਲੇ ਦਾ, ਉਸ ਸਾਧਨ ਦਾ ਪ੍ਰਤੀ ਪ੍ਰਬੰਧ ਕੀਤਾ ਜਾ। ਇਹ ਸਾਧਨ ਦੇਖੋ, ਸਾਧਨ ਦਾ ਕੀ ਹਾਲ ਹੈ।
ਤਿੰਨ ਮਹੀਨੇ ਹੋਣੇ ਆਈ ਨੇ ਮਹਾਰਾਜ।
ਤਿੰਨ ਮਹੀਨੇ ਹੋਣੇ ਆਈ ਨੇ ਕਿ ਤਿੰਨ ਮਹੀਨੇ ਦੇ ਵਿੱਚ ਇਹਨੇ ਕੋਈ ਸਰਕਾਰ ਨੇ ਐਕਸ਼ਨ ਨਹੀਂ ਲਿੱਤਾ। ਸਰਕਾਰ ਕੀ ਇਹ ਪੁੱਛਣਾ ਚਾਹੁੰਦੇ ਹਾਂ ਅਸੀਂ ਕਿ ਜਿੱਲੇ ਵੋਟ ਦਾ ਟਾਈਮ ਹੁੰਦਾ, ਉਹਲੇ ਤੁਸ ਹਰ ਘਰ ਦੇ ਵਿੱਚ ਡੋਰ ਟੂ ਡੋਰ ਕੰਪੇਨ ਕਰਦੇ ਹੋ ਕਿ ਅੱਜ ਆਹੀਂ ਦਿੱਕਤ ਹੈ, ਤੇ ਸਾਡੀ ਦਿੱਕਤ ਕੁੰਨੇ ਦਿਖਣੀ? ਜੇਕਰ ਸਾਡੀ ਦਿੱਕਤ ਅਸੀਂ ਆਪੇ ਦਿਖਣੀ ਹੈ ਤੇ ਫਿਰ ਤੋਂ ਡੋਰ ਟੂ ਡੋਰ ਕੰਪਲੇਨ ਕਰਨੇ ਦਾ ਕੋਈ ਫਾਇਦਾ ਨਹੀਂ ਹੁੰਦਾ। ਸਾਡੇ ਨੁਮਾਇੰਦੇ ਤੁਸੀਂ ਚੁਣੇ ਦਿਓ, ਸਾਡੇ ਨੁਮਾਇੰਦੇ ਤੁਸੀਂ ਚੁਣੇ ਦਿਓ, ਤੇ ਜੇ ਅਗਰ ਤੁਸੀਂ ਸਾਡੀ ਕੀ ਨਹੀਂ ਸੁਣਨੀ ਤੇ ਕੋਦੀ ਸੁਣਨੀ? ਇਹ ਜੰਮੂ ਕਸ਼ਮੀਰ ਹੈ, ਇੱਕ ਐਡਾ ਵੱਡਾ ਸਥਾਨ ਹੈ ਪਾਰ। ਦੁਨੀਆ ਜਿੱਥੋਂ ਦੀ ਮਰਜ਼ੀ ਆਣੀ ਹੈ, ਪੁੱਛ ਲਓ ਕਿ ਕਿੱਥੋਂ ਆਏ, ਕੋਈ ਪੰਜਾਬ ਦਾ, ਕੋਈ ਨਵੇਂ ਸ਼ਹਿਰ ਦਾ, ਕੋਈ ਨਰੀਏ ਦਾ, ਕੋਈ ਫਲਾਈ ਮੰਡਾਲ ਦਾ, ਕੋਈ ਊਧਮਪੁਰ ਦਾ, ਕੋਈ ਕਟਰੇ ਦਾ, ਕੋਈ ਕੁੱਦ ਦਾ, ਕੋਈ ਦਿੱਲੀ ਦਾ, ਕੋਈ ਹਰਿਆਣਾ ਦਾ, ਕੋਈ ਬਾਹਰ ਦਾ ਵੀ ਆਂਦੇ, ਦੇਸ਼ ਵਿਦੇਸ਼ ਦਾ ਵੀ ਆਂਦੇ। ਤੇ ਸਰਕਾਰ ਕੀ ਇਹ ਪੁੱਛਣਾ ਚਾਹੁੰਦੇ ਹਾਂ ਅਸ ਕਿ ਸਾਡਾ ਜਿਹੜਾ ਇਹ ਸਾਧਨ ਹੈ, ਇਸੇ ਕਿੰਨਾ ਕੁ ਟਾਈਮ ਲੱਗਣਾ, ਕਿ ਅਸੀਂ ਟਾਈਮ ਦੱਸਿਆ ਜਾ ਕਿ ਕਿੰਨਾ ਟਾਈਮ ਲੱਗੇਗਾ ਇਸੀ ਜਿਹੜੇ ਸਾਧਨ ਕੀ ਸਾਡੇ ਵਾਸਤੇ ਕਲੀਅਰ ਕਰਨੇ ਵਾਸਤੇ।
ਬਸ ਸ਼ੁਕਰੀਆ ਮੀਡੀਆ ਦਾ, ਧੰਨਵਾਦ ਕਿ ਜਿਹਨੇ ਸਾਡੀ ਇਹ ਗੁਜ਼ਾਰਿਸ਼ ਸੁਣੀ ਹੈ ਤੇ ਸਰਕਾਰ ਅੱਗੇ ਇਹੀ ਅਪੀਲ ਕਰਨੇ ਆ ਕਿ ਜਲਦ ਕੋਲੋਂ ਜਲਦ ਨਾੜਾ ਕੰਮ ਲਾਇਆ ਜਾ।
ਸਾਥੀਓ, ਤੋਂ ਦਿਖ ਸਕਦੇ ਹੋ ਭਰਾ ਨੇ ਬੜੇ ਅੱਛੇ ਸਾਫ਼ ਸੰਦੇਸ਼ ਦਿੱਤੇ ਨੇ, ਖਾਸ ਕਰ ਐਡਮਿਨਿਸਟ੍ਰੇਸ਼ਨ ਲਈ ਤੇ ਸਰਕਾਰ ਲਈ, ਕਿ ਇੱਥੋਂ ਜਿਹੜੇ ਇਹ ਜਿਹੜਾ ਦੇਸੀ ਜੁਗਾੜ ਭਰਾ ਨੇ ਬਣਾਇਆ ਦਾ ਹੈ, ਕਿਉਂਕਿ ਇਹਦਾ ਬੜਾ ਸ਼ੁਕਰੀਆ ਅਦਾ ਕਿ ਜਿਹੜਾ ਜਿਹੜੇ ਸ਼ਰਧਾਲੂ ਇੱਥੇ ਆ ਰਹੇ ਉਹਨਾਂ ਦੀ ਪਾਰ ਲੰਘਾ ਦੇਣਾ। ਇੱਕ ਕਿਸ਼ਤੀ ਤੱਕ ਨਹੀਂ ਸਰਕਾਰ ਦੇ ਸਕਾ ਦੀ ਤੇ ਪੁਲ ਤੇ ਬੜੀ ਦੂਰ ਦੀ ਗੱਲ ਹੈ। ਤਿੰਨ ਮਹੀਨੇ ਹੋਣੇ ਆਈਏ ਨਾ ਮਹਾਰਾਜ ਤੱਕ ਕੋਣੇ ਤੇ ਸੁੱਧ ਬੁੱਧ ਨਹੀਂ ਲਈ। ਵੀਡੀਓ ਵੀ ਸ਼ੇਅਰ ਜ਼ਰੂਰ ਕਰਿਓ ਤੇ ਸਥਾਨ ਉੱਪਰ ਕਾਫੀ ਲੋਕਾਂ ਦੀ ਦਿੱਕਤ ਆ ਰਹੀ ਵੀ ਇਹ ਕੀ ਆਖਣਾ ਚਾਹੁੰਦਾ, ਕਿੰਨੀ ਕੁ ਦਿੱਕਤ ਆ ਰਹੀ ਹੈ ਪੁਲ ਦੇ ਉੱਤੇ?
ਪੁਲ ਬਣਨਾ ਚਾਹੀਦਾ, ਬੱਚੇ ਆ, ਬੁੱਢੇ ਆ, ਬਜ਼ੁਰਗ ਆ, ਪੱਥਰ ਹੈ, ਰਸਤਾ ਵੀ ਬਣਨਾ ਚਾਹੀਦਾ, ਪੁਲ ਵੀ ਬਣਨਾ ਚਾਹੀਦਾ।
ਪਹਿਲੀ ਵਾਰੀ ਆਏ ਜਾਂ ਪਹਿਲਾਂ ਵੀ ਆਉਂਦੇ ਹੋ?
ਮੈਂ ਪਹਿਲੇ ਵੀ ਆਇਆ ਕਈ ਵਾਰ ਵੈਸੇ, ਹੁਣ ਮੈਨੂੰ ਕਾਫੀ ਦੇਰ ਹੋ ਗਈ, ਹੁਣ ਮੈਂ ਦੁਬਾਰਾ ਆਇਆ। ਹੁਣ ਪੁਲ ਰੁੜ ਗਿਆ ਜਿਹੜਾ, ਪਹਿਲੇ ਪੁਲ ਹੈ ਸੀ।
ਅਸੀਂ ਅਸੀਂ ਦਿਖਾ ਦੇ ਕਿ ਪੁਲ ਦੀ ਇੰਨੀ ਜ਼ਿਆਦਾ ਪਰੇਸ਼ਾਨੀ ਜਿਹੜਾ ਦੇਸ
ਕੁਝ ਵੀ ਹੋ ਸਕਦਾ, ਬੱਚੇ ਨਾਲ ਹੁੰਦੇ, ਜਨਾਨੀਆਂ ਨਾਲ ਹੁੰਦੀਆਂ, ਬੰਦਾ ਤੇ ਚਲੋ ਕਰ ਲੈਂਦਾ, ਮਗਰ ਬਜ਼ੁਰਗ ਜਿਹੜੇ ਨਾਲ ਹੁੰਦੇ ਨਾ, ਉਹਨਾਂ ਵਾਸਤੇ ਦਿੱਕਤ ਹੈ।
ਜਿਹੜਾ ਕੋਈ ਤੁਹਾਡੀ ਖਬਰ ਦਿਖਾ ਦਾ, ਉਹਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ ਐਡਮਿਨਿਸਟ੍ਰੇਸ਼ਨ?
ਮੈਂ ਇਹੋ ਕਹਿਣਾ ਵੀ ਐਡਮਿਨਿਸਟ੍ਰੇਸ਼ਨ ਨੂੰ ਵੀ ਇੱਥੇ ਪੁਲ ਬਣਾਇਆ ਜਾਏ, ਕਿਉਂ ਦੇ- ਦੇਵਤਿਆਂ ਦਾ ਸਥਾਨ ਹੈ, ਅੱਗੇ ਜਨਤਾ ਚੱਲੀ ਰਹਿੰਦੀ ਆ ਬਾਰਾਂ ਮਹੀਨੇ ਤੀਹ ਦਿਨ, ਔਰ ਪੁਲ ਜ਼ਰੂਰੀ ਹੈ।
ਠੀਕ। ਭਾਈ, ਤੁਸੀਂ ਕੀ ਕਹਿਣਾ ਚਾਹੁੰਦੇ
ਭਾਜੀ, ਇਹੋ ਹੀ ਇਹੋ ਬੇਨਤੀ ਹੈ ਸਰਕਾਰ ਅੱਗੇ ਵੀ ਪੁਲ ਬਣਨਾ ਚਾਹੀਦਾ, ਕਿਉਂਕਿ ਕੱਲ ਕੋਈ ਹਾਦਸਾ ਹੋ ਗਿਆ ਤੇ ਕੋਈ ਜਵਾਬਦਾਰੀ ਕੋਈ ਨਹੀਂ ਕਿਸੇ ਦੀ ਇੱਥੇ।
ਹੋ? ਕਿਹੜੀ ਜਗ੍ਹਾ ਦਾ ਤੁਸੀਂ ਆਏ ਹੋ?
ਅਸੀਂ ਜਿਹੜੇ ਆਪਣੇ ਸਾਂਬਾ। ਹਾਂਜੀ।
ਸਾਂਬੇ ਤੋਂ ਆਏ ਹੋ। ਪਹਿਲੀ ਵਾਰੀ ਆਏ ਜਾਂ ਪਹਿਲਾਂ ਵੀ ਆਉਂਦੇ ਹੋ?
ਪਹਿਲੇ ਵੀ ਆਂਦੇ ਰਹੇ, ਪਹਿਲੇ ਪੁਲ ਕ੍ਰਾਸ ਕਰਦੇ ਰਹੇ।
ਠੀਕ।
ਇਹ ਤੇ ਇੱਥੇ ਹਾਦਸਾ ਹੋ ਗਿਆ।
ਬਾਬਾ ਭੈੜ ਦੇਵਤਾ ਦੇ ਸਥਾਨ ਉੱਪਰ ਕਾਫੀ ਸ਼ਰਧਾਲੂਆਂ ਦੀ ਦਿੱਕਤ ਆ ਰਹੀ ਹੈ। ਦੀਦੀ, ਕੀ ਆਖਣਾ ਚਾਹੁੰਦੇ ਜਿਹੜਾ ਇਹ ਦਿਖਾ ਦੇ ਅਸੀਂ ਪੁਲ ਦੀ ਬੜੀ ਦਿੱਕਤ ਹੈ ਇੱਥੇ?
ਤੇ ਸਾਨੂੰ ਬੜੀ ਤੰਗੀ ਆ, ਮਤਲਬ ਕਿ ਇੱਥੇ ਆਂਦੇ ਅਸੀਂ ਸੁੱਖਣ ਦੇਣ ਆਏ ਸੀ ਸਾਂਬੇ ਸਾਈਡ ਤੋਂ, ਅਸੀਂ ਬੜੇ ਤੰਗ ਹੋਏ ਆ, ਮਤਲਬ ਕਿ ਇਸ ਤਰ੍ਹਾਂ ਇਹ ਪੁਲ ਟੁੱਟਾ, ਸਾਨੂੰ ਬੜੀ ਦਿੱਕਤ ਹੈ ਇੱਥੋਂ। ਹਾਂ।
ਪਹਿਲੀ ਵਾਰੀ ਆਏ ਜਾਂ ਪਹਿਲਾਂ ਵੀ ਆਉਂਦੇ?
ਅਸੀਂ ਪਹਿਲੀ ਵਾਰੀ ਆਏ। ਪਹਿਲਾਂ ਅਸੀਂ ਸੁਣਿਆ ਵੀ ਇੱਕ ਦੋ ਵਾਰੀ ਅਸੀਂ ਪਹਿਲਾਂ ਵੀ ਆਏ ਆ ਤੇ ਹੁਣ ਫੇਰ ਆਏ ਆ ਆਪਣੀ ਸੁੱਖਣ ਦੇਣ ਬੱਚੇ ਦੀ, ਪਰ ਸਾਨੂੰ ਇਹ ਬੜੀ ਦਿੱਕਤ ਹੁੰਦੀ ਪਈ ਆ ਸਾਨੂੰ।
ਠੀਕ।
ਹਾਂ।
ਸਾਥੀਓ, ਤੋਂ ਦੇਖ ਸਕਦੇ ਹੋ ਕਿੰਨੀ ਦਿੱਕਤ ਜਿਹੜੀ ਇੱਥੇ ਆਵਾ ਦੀ ਹੈ। ਤੋਂ ਦੇਖ ਸਕਦੇ ਹੋ ਲਾਈਵ ਤਸਵੀਰਾਂ ਜਿਹੜੀਆਂ ਮੈਂ AAPSI SAANJH TV ਚੈਨਲ ਦੇ ਮਾਧਿਅਮ ਕਨੇ ਤੁਸੀਂ ਦੱਸਾਂ ਦਾ ਕਿ ਤੋਂ ਦੇਖ ਸਕਦੇ ਹੋ ਕਿ ਮਾਤਾ ਜੀ ਦੀ ਉਮਰ ਵੀ ਤੋਂ ਦੇਖ ਸਕਦੇ ਹੋ ਕਿ ਕਿਉਂਕਿ ਕਾਫੀ ਸ਼ਰਧਾਲੂ ਜਿਹੜੇ ਦੂਰਾ ਦੂਰਾ ਪੰਜਾਬ ਵਿੱਚ ਆ, ਹਰਿਆਣਾ, ਹਿਮਾਚਲ ਵਿੱਚ ਆ, ਸ਼ਰਧਾਲੂ ਜਿਹੜੇ ਇੱਥੇ ਬਾਬਾ ਭੈੜ ਦੇਵਤੇ ਦੇ ਸਥਾਨ ਉੱਪਰ ਦਰਸ਼ਨ ਕਰਨ ਆਉਂਦੇ ਨੇ। ਪਰ ਤਸਵੀਰਾਂ ਤੋਂ ਦੇਖੋ, ਤਸਵੀਰਾਂ ਬੜੀਆਂ ਕਿ ਹੈਰਾਨ ਕਰਨ ਵਾਲੀਆਂ ਨੇ। ਉਹ ਭਰਾ ਜੁੜੀ ਚੁੱਕੇ ਦੇ ਨੇ ਜਿਹੜੇ ਕਿਸ਼ਤੀ ਵਗੈਰਾ ਜਿਹੜੀ ਇੱਥੇ ਲੋਕਲ ਜੁਗਾੜ ਜਿਹੜਾ ਬਣਾਇਆ ਦਾ ਹੈ। ਸਾਰੀ ਗੱਲਬਾਤ ਕਰਨੇ ਆ ਕਿ ਇਹ ਸਕੀਮ ਕਿੱਥੋਂ ਲੱਗੀ, ਜੇ ਸਕੀਮ ਵੀ ਨਹੀਂ ਲੱਗਦੀ ਤੇ ਲੋਕ ਕਿੰਨਾ ਲੰਘਦੇ ਇੱਥੋਂ। ਭਈਆ, ਸਾਡੇ ਦਰਸ਼ਕਾਂ ਨੂੰ ਦੱਸੋ ਕਿ ਇਹ ਜਿਹੜੀ ਸਕੀਮ ਤੁਸੀਂ ਲਾਈ ਦੀ ਹੈ ਟੂਪਿਆਂ ਉੱਪਰ ਫੱਟੇ, ਕਿੱਥੋਂ ਸਕੀਮ ਲਾਈ ਤੁਸੀਂ?
ਇਹ ਵਿਆਹ ਪਹਿਲਾਂ ਮੇਰੇ ਫਾਦਰ ਸਾਹਿਬ ਹੋਰ ਇਹ ਉਹ ਚਲਾਉਂਦੇ ਸੀ ਪਹਿਲਾਂ, ਵੀਹ ਪੰਜੀ ਸਾਲ ਪਹਿਲਾਂ ਚਲਾਉਂਦੇ ਰਹੇ। ਪਹਿਲਾਂ ਵੀ ਅੱਗੇ ਟਾਈਮ ਹਾਂ।
ਹਾਂ।
ਫਿਰ नुहाड़े बाद पेई गेआ पुल, पुल पेई गेआ ते फ्ही यात्रा पुलै 'र जंदी रेही, फ्ही ओह् कम्म बंद होई गेआ।
ਠੀਕ।
फ्ही हून जदूं एह् फ्लड पेआ, फ्लड कन्नै पुल रुढ़ी गेआ ते फ्ही मी पता हा ओह्कड़ा डैडी हुंदा टैम बी सनांदे रेह् डैडी होर, ते फ्ही असें एह् स्कीम लाई लेई।
ਹਾਂ। ਤੇ ਤੇ ਠੀਕ।
ਤੇ ਐਡਮਿਨਿਸਟ੍ਰੇਸ਼ਨ ਅੱਗੇ ਸੁਣਾਣੇ ਚਾਹੁੰਦੇ ਕਿ ਇਹ ਪੁਲ ਜਲਦੀ ਤੋਂ ਜਲਦੀ ਤਿਆਰ ਹੋਈ ਜਾ, ਬੜਾ ਰਿਸਕ ਹੈ ਇਹਦੇ ਉੱਪਰ, ਵੀ ਵੀ ਰਿਸਕ ਚੁੱਕੀ ਆ ਬੰਦੇ ਟਪਾ ਦੇ।
ਮਰ ਅਸ ਦਿਖਾ ਦੇ ਜਿਸਲੇ ਅਸ ਖਬਰ ਕਰਾ ਦੇ ਆ, ਤੁਹ ਪੂਰਾ ਗਾਈਡ ਕਰਾ ਦਿਓ ਕਿੰਨੀਆਂ ਸਵਾਰੀਆਂ ਦੇ ਉੱਪਰ ਬੈਠਣੀ ਚਾਹੀਦੀਆਂ ਨੇ, ਬੈਠੀ ਜੋ ਖਲੋਈ ਜੋ, ਇਹ ਗਾਈਡੈਂਸ ਤੁਸੀਂ ਕਿੱਥੋਂ ਲਈ ਥੋੜੀ ਜੀ?
ਹਾਂ। ਇਹ ਐਕਚੁਅਲੀ ਇਹ ਅਸੀਂ ਬ- ਪਤਾ ਹੁੰਦਾ ਕਿ ਕਿੰਨੀ ਸਵਾਰੀਆਂ ਨਾੜੇ ਉੱਪਰ ਟੱਪੀ ਸਕਦੀਆਂ ਨੇ। ਇਹ ਅਸੀਂ ਪਹਿਲਾਂ ਟੈਸਟ ਕੀਤੀ, ਟੈਸਟ ਕੀਤਾ ਪਹਿਲਾਂ।
ਠੀਕ।
ਇਹਦੇ ਦਸ ਸਵਾਰੀਆਂ ਜਾਂ- ਜਾਂਦੀਆਂ ਤੇ ਆਹ ਅੱਠ ਬਾਅਦ ਦੇ ਕਿ ਕੋਈ ਰਿਸਕ ਨਹੀਂ ਹੋਵੇ ਵਿੱਚ।
ਮੈਂ ਤੁੰਦੀ ਇਹ ਡਿਊਟੀ ਹੈ, ਸਵਾਰੀਆਂ ਗਿਣਨੀਆਂ ਤੇ ਬਿਠਾਣੀਆਂ ਤੇ ਸਭ ਕੁਝ।
ਹਾਂ ਹਾਂ, ਕਿੰਨੀਆਂ ਬੈਠਦੀਆਂ ਨੇ, ਕਿੰਨੀਆਂ, ਪੂਰੇ ਗਾਈਡ ਕਰਨਾ ਹੁੰਦਾ ਇਹਦੀ।
ਠੀਕ। ਮਰ ਜਿਸ ਦਿਨ ਦਾ ਤੁਸੀਂ ਚਲਾ ਦੇ, ਕਿੰਨੀ ਦੇਰ ਹੋਈ ਹੈ ਤੁਸੀਂ ਇਹ ਦੇਸੀ ਜੁਗਾੜ ਬਣਾਏ?
ਇਹ ਹੁਣ ਹੋਈ ਗਏ ਲਗਭਗ ਜਦੋਂ ਦਾ ਪੁਲ ਰੁੜੇ ਦਾ ਤੇ ਨਾਲੇ ਕੋਈ ਦਸ ਬਾਰਾਂ ਦਿਨ ਬਾਅਦ ਸਟਾਰਟ ਕੀਤਾ ਹਾਂ ਇਹ ਕੰਮ।
ਠੀਕ। ਠੀਕ।
ਹਾਂ, ਅਦੋਂ ਲੋਕ ਸਕੂਲੀ ਬੱਚੇ ਵੀ ਆਏ, ਤੰਗ ਕਰਦੇ ਲੋਕ ਕਿ ਕਰੋ ਕਰੋ ਕਰੋ, ਵੀ ਸਕੂਲੀ ਬੱਚੇ ਸਵੇਰੇ ਸਵੇਰੇ ਡੇਲੀ ਟਵਾਨੇ ਤੇ ਲੋਕਾਂ ਦੀ ਕਿਆ ਸੇਵਾ ਹੋਆ ਦੀ ਉੱਥੇ।
ਠੀਕ। ਤੇ ਐਡਮਿਨਿਸਟ੍ਰੇਸ਼ਨ ਕੋਈ ਨਹੀਂ ਇੱਥੇ ਪੁੱਜੀ, ਕੋਈ ਤਹਿਸੀਲਦਾਰ, ਕੋਈ ਐਸਡੀਐਮ ਵਗੈਰਾ?
ਫਿਲਹਾਲ ਤਹਿਸੀਲਦਾਰ ਆਂਦੇ ਹਨ, ਪਰ ਉਹ ਲਾਲੀਪਾਪ ਦੇਈਏ ਚੱਲੀ ਜਾਂਦੇ ਨੇ।
ਹੂੰ। ਕਿਆ ਦੇ?
ਅੱਗੇ ਲਾਲੀਪਾਪ ਦਿੰਦੇ ਬਾਅਦ ਕੰਮ ਲੱਗਣੇ ਵਾਲਾ, ਅੱਜ ਕੱਲ੍ਹ ਕੰਮ ਲੱਗਣੇ ਵਾਲਾ। ਪਹਿਲਾਂ ਆਖਾ ਇਹ ਕਿਸ਼ਤੀ ਭੇਜਾ ਦੇ, ਕਿਸ਼ਤੀ ਭੇਜਾ ਦੇ।
ਕਿਸ਼ਤੀ ਕਿੱਥੇ ਹੀ ਪੁੱਜੀ ਦੀ ਉਹ?
ਕਿਸ਼ਤੀ ਆਖਾ ਹੈ ਪਹਿਲਾਂ ਰਾਮਬਨ ਪੁੱਜੀ ਦੀ ਕਿ ਉਹ ਟਰੱਕ ਲੋਡ ਹੋਆ ਦੀ, ਵੀ ਸੁਣਨੇ ਆਇਆ ਕਿ ਟਰੱਕ ਫ- ਉੱਥੇ ਜਾਮ ਬੜਾ ਲੱਗੇ ਦਾ ਆਵਾ ਦੀ, ਫਿਰ ਨੁਆੜੇ ਬਾਅਦ ਇੰਨਾ ਕੰਮ ਢਿੱਲਾ ਪਈ ਗਿਆ ਥੋੜਾ।
ਹੂੰ। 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 ਢਿੱਲਾ ਪਈ ਆ।
ਹੂੰ।
ਤੇ ਜੇ ਮਾਲਕ ਕਰੇ ਨਹੀਂ ਤੇ ਬਾਵੇ ਦੀ ਦਇਆ ਹੈ, ਜੇ ਕੋਈ ਹੋਲਿਆ ਹਾਦਸਾ ਹੋਈ ਜਾਏ ਤੇ ਕੁੱਥੇ ਕੁ ਗਿਣੀ ਤੁੱਪਣਾ ਐਡਮਿਨਿਸਟ੍ਰੇਸ਼ਨ ਕੀ ਕੋਈ ਇਹ ਬਚਾਣੇ ਕੇ ਪਈ ਜਾਏ?
ਇਹ ਬਸ ਇੰਦਾ ਖਾਲੀ ਡਰਾਮਾ ਗਿਆ ਬਸ। ਹੁਣ ਇਲੈਕਸ਼ਨ ਆਈ ਨੇ, ਵੋਟ ਮੰਗਣੀ ਆਈ ਜਾਣਾ, ਵੋਟ ਗੈ ਲੈਂਦੇ, ਨੁਆੜੇ ਬਾਅਦ ਕੰਮ ਕੁੰਮ ਦੇ ਕਰਦੇ ਨਹੀਂ ਹਨ।
ਠੀਕ। ਹੁਣ ਜਿਹੜਾ ਕੋਈ ਵੋਟ ਮੰਗਣਾ ਉਸੇ ਕਿਹੜਾ ਸਵਾਲ ਪੁੱਛ ਗਿਓ?
ਆ ਕੀ ਨਹੀਂ ਆਹੇ ਕੇ ਪੁੱਛਣਾ, ਚਲੋ ਬੰਦੇ ਬੜੇ ਨੇ ਪੁੱਛਣ ਵਾਲੇ, ਹੁਣ ਸਾਰੇ ਗੈ ਲਗਭਗ ਪੁੱਛਾ ਦੇ ਨੇ ਹੁਣ।
ਕਿਉਂਕਿ ਬਹੁਤ ਪਰੇਸ਼ਾਨੀ ਹੈ।
ਬੜੀ ਪਰੇਸ਼ਾਨੀ ਹੈ।
ਸਾਥੀਓ, ਤੋਂ ਦਿਖ ਸਕਦੇ ਉਈਏ ਭਰਾ, ਅਸ ਵੀ ਆਪਣੇ ਚੈਨਲ ਦੇ ਰਾਹੀਂ ਅਸੀਂ ਸਲੂਟ ਕਰਨੇ ਆ, ਕਿਉਂਕਿ ਅਸ ਦਿਖਾ ਦੇ ਆ ਕਿ ਪੂਰੀ ਡਿਊਟੀ ਇਹ ਦਿਆ ਦੇਣਾ ਕਿ ਕੀ ਕਿੰਨੀਆਂ ਸਵਾਰੀਆਂ ਇਸ ਅਹ, ਦੇਸੀ ਜੁਗਾੜ ਪਰ ਬੈਠਣ ਜਾਂ ਖਿਲਾਰਨੀਆਂ ਨੇ ਜਾਂ ਬਿਠਾਣੀਆਂ ਨੇ, ਪੂਰੀ ਇਹ ਡਿਊਟੀ ਦਿਆ ਦੇਣਾ। ਦਰਸ਼ਕੋ, ਬੜੀ ਵੱਡੀ ਸੇਵਾ ਬਾਵੇ ਲਈ ਕਰਾ ਦੇਣਾ, ਪਰ ਵੀਡੀਓ ਕੀ ਸ਼ੇਅਰ ਜ਼ਰੂਰ ਕਰਿਓ ਕਿ ਐਡਮਿਨਿਸਟ੍ਰੇਸ਼ਨ ਤੱਕ ਜ਼ਰੂਰ ਪੁੱਜ ਸਕੇ।